ਹੈਲੋ ਫਰੈਂਡਸ, ਮੈਂ gurpreet kaur, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel G K with Gurpreet Kaur ਦੇ ਵਿੱਚ। ਅੱਜ ਦੀ ਅਸੀਂ ਕਲਾਸ ਦੇ ਵਿੱਚ ਕਰਾਂਗੇ ਪੰਜਾਬੀ ਵਿਆਕਰਨ ਦਾ ਟੌਪਿਕ ਅਖਾਣ। ਅਖਾਣ ਜਿਹੜੇ ਆ ਪੇਪਰ ਦੇ ਵਿੱਚ ਪੁੱਛੇ ਜਾਂਦੇ ਆ, ਖਾਸ ਕਰਕੇ ਪੇਪਰ ਏ ਦੇ ਵਿੱਚ ਕਾਫੀ ਵਾਰ ਪੁੱਛੇ ਜਾਂਦੇ ਆ, ਇੱਕ ਦੋ ਅਖਾਣ ਪੁੱਛ ਲਏ ਜਾਂਦੇ ਆ। ਤੇ ਇਹ ਪੁੱਛੇ ਕਿਵੇਂ ਜਾਂਦੇ ਆ? ਇੱਕ ਤਾਂ ਪੂਰਾ ਅਖਾਣ ਲਿਖ ਕੇ ਉਹਦਾ ਮੀਨਿੰਗ ਪੁੱਛ ਲਿਆ ਜਾਂਦਾ ਹੈ ਕਿ ਇਹ ਅਖਾਣ ਦਾ ਮੀਨਿੰਗ ਕੀ ਹੈ, ਤੇ ਦੂਸਰਾ ਤਰੀਕਾ ਜਿਹੜਾ ਕੁਐਸਚਨ ਫਰੇਮ ਕਰਨ ਦਾ ਉਹ ਹੈ ਅਖਾਣ ਲਿਖ ਕੇ ਅੱਧਾ ਖਾਲੀ ਛੱਡ ਦਿੱਤਾ ਜਾਂਦਾ, ਉਹਨੂੰ ਪੂਰਾ ਕਰਨ ਲਈ ਕਹਿ ਦਿੱਤਾ ਜਾਂਦਾ। ਤਾਂ ਦੋਨੋਂ ਟਾਈਪਸ ਨਾਲ ਆਪਾਂ ਕੁਐਸਚਨ ਅੱਜ ਕਵਰ ਕਰਾਂਗੇ। ਤਾਂ ਆਓ ਦੇਖਦੇ ਹਾਂ ਪਹਿਲਾ ਪ੍ਰਸ਼ਨ, ਉਹ ਕਿਹੜੀ ਗਲੀ ਜਿੱਥੇ ਡੈਸ਼ ਨਹੀਂ ਖਲੀ? ਆਪਸ਼ਨਸ ਨੇ ਸਾਡੇ ਕੋਲ ਜਿੱਥੇ ਭਾਗੋ ਨਹੀਂ ਖਲੀ, ਜਿੱਥੇ ਜਾਗੋ ਨਹੀਂ ਖਲੀ, ਜਿੱਥੇ ਤਾਰੋ ਨਹੀਂ ਖਲੀ, ਜਿੱਥੇ ਪਾਰੋ ਨਹੀਂ ਖਲੀ। ਤਾਂ ਕਰੈਕਟ ਆਨਸਰ ਹੈ ਜੀ ਆਪਣੇ ਕੋਲ ਆਪਸ਼ਨ ਏ, ਜਿੱਥੇ ਭਾਗੋ ਨਹੀਂ ਖਲੀ। ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ। ਹੁਣ ਇਹਦਾ ਮੀਨਿੰਗ ਕੀ ਆ, ਆਪਾਂ ਮੀਨਿੰਗ ਦੇਖਦੇ ਹਾਂ। ਜਦੋਂ ਕੋਈ ਵਿਅਕਤੀ, ਚਾਹੇ ਉਹ ਔਰਤ ਹੋਏ ਜਾਂ ਪੁਰਸ਼ ਹੋਏ, ਉਹ ਹਰੇਕ ਥਾਂ ਤੇ ਆਪਾਂ ਨੂੰ ਤੁਰਦਾ ਫਿਰਦਾ ਨਜ਼ਰ ਆਊਗਾ। ਕਿਤੇ ਵੀ ਚਲੇ ਜਾਓ, ਕਿਸੇ ਦੇ ਘਰ ਚਲੇ ਜਾਓ, ਕਿਤੇ ਬਾਹਰ ਚਲੇ ਜਾਓ, ਕਿਤੇ ਮਾਰਕੀਟ ਚਲੇ ਜਾਓ, ਉਹ ਹਰੇਕ ਥਾਂ ਤੇ ਜਿੱਥੇ ਮਿਲੇ ਉਦੋਂ ਇਹ ਅਖਾਣ ਵਰਤ ਲਈ ਜਾਂਦੀ ਆ, ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ। ਨੈਕਸਟ ਹੈ ਜੀ, ਉਹ ਦਿਨ ਡੁੱਬਾ ਡੈਸ਼ ਕੁੱਬਾ। ਆਪਸ਼ਨਸ ਨੇ ਸਾਡੇ ਕੋਲ ਘੋੜੀ ਚੜ੍ਹਿਆ ਕੁੱਬਾ, ਘੋੜਾ ਚੜ੍ਹਿਆ ਕੁੱਬਾ, ਬੀ ਆਪਸ਼ਨ ਹੈ ਜਿੱਦਣ ਘੋੜੀ ਚੜ੍ਹਿਆ। ਨੈਕਸਟ ਹੈ ਜੀ ਕਿਸ ਦਿਨ ਘੋੜੀ ਚੜ੍ਹਿਆ, ਜਾਂ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਕਰੈਕਟ ਹੈ ਆਪਣੇ ਕੋਲ ਆਪਸ਼ਨ ਬੀ, ਉਹ ਦਿਨ ਡੁੱਬਾ ਜਿੱਦਣ ਘੋੜੀ ਚੜ੍ਹਿਆ ਕੁੱਬਾ। ਹੁਣ ਇਹਦਾ ਮੀਨਿੰਗ ਦੇਖਦੇ ਹਾਂ ਕਿ ਮੀਨਿੰਗ ਕੀ ਹੈ। ਜਦੋਂ ਕਿਸੇ ਕਮਜ਼ੋਰ ਅਤੇ ਭੈੜੇ ਮਨੁੱਖ ਪਾਸੋਂ ਕੋਈ ਉਮੀਦ ਨਾ ਹੋਵੇ, ਜਦੋਂ ਕੋਈ ਬੰਦਾ ਕਹਿ ਦੇ ਨਾ ਇਹ ਮੈਂ ਕੰਮ ਕਰਨਾ, ਤਾਂ ਉਹਦੇ ਵਿੱਚ ਉਹ ਚੀਜ਼ ਦੀ ਸਮਰੱਥਾ ਹੀ ਨਾ ਹੋਵੇ ਕੰਮ ਕਰਨ ਦੀ, ਉਸ ਟਾਈਮ ਦੇ ਉੱਪਰ ਕਿਹਾ ਜਾਂਦਾ ਉਹ ਦਿਨ ਡੁੱਬਾ ਜਿੱਦਣ ਘੋੜੀ ਚੜ੍ਹਿਆ ਕੁੱਬਾ। ਜਿਵੇਂ ਕਿ ਕੋਈ ਕੁੱਬਾ ਵਿਅਕਤੀ ਆ, ਉਹਦਾ ਵਿਆਹ ਥੋੜ੍ਹਾ ਜਿਹਾ ਔਖਾ ਹੁੰਦਾ, ਉਸੇ ਦੇ ਉੱਪਰ ਇਹ ਅਖਾਣ ਜਿਹੜੀ ਹੈ ਬਣਾਈ ਗਈ ਹੈ, ਉਹ ਦਿਨ ਡੁੱਬਾ ਜਿੱਦਣ ਘੋੜੀ ਚੜ੍ਹਿਆ ਕੁੱਬਾ। ਨੈਕਸਟ ਅਖਾਣ ਹੈ ਆਪਣੇ ਕੋਲ ਊਠ ਦੇ ਗਲ ਡੈਸ਼। ਆਪਸ਼ਨਸ ਨੇ ਸਾਡੇ ਕੋਲ ਰੱਸੀ, ਢੋਲ, ਟੱਲੀ ਜਾਂ ਸੰਗਲੀ। ਤਾਂ ਊਠ ਦੇ ਗਲ ਟੱਲੀ, ਸੀ ਜਿਹੜੀ ਆਪਸ਼ਨ ਹੈ ਉਹ ਰਾਈਟ ਆਪਸ਼ਨ ਹੈ। ਹੁਣ ਇਹਦਾ ਮੀਨਿੰਗ ਦੇਖ ਲੈਂਦੇ ਹਾਂ, ਊਠ ਦੇ ਗਲ ਟੱਲੀ ਦਾ ਮੀਨਿੰਗ ਕੀ ਹੁੰਦਾ। ਜਦੋਂ ਕੋਈ ਬਹੁਤ ਵੱਡੀ ਉਮਰ ਦਾ ਵਿਅਕਤੀ ਹੋਏ ਤਾਂ ਉਹਦੀ ਬੜੀ ਛੋਟੀ ਜਿਹੀ ਉਮਰ ਦੀ ਕੁੜੀ ਦੇ ਨਾਲ ਵਿਆਹ ਹੋ ਜੇ, ਜਾਂ ਫਿਰ ਮੁੰਡਾ ਤਾਂ ਬਹੁਤ ਲੰਬਾ ਹੋਵੇ ਤੇ ਕੁੜੀ ਬਹੁਤ ਮਧਰੀ ਹੋਵੇ, ਉਸ ਟਾਈਮ ਦੇ ਉੱਪਰ ਕਹਿ ਦਿੱਤਾ ਜਾਂਦਾ ਕਿ ਊਠ ਦੇ ਗਲ ਟੱਲੀ ਬੰਨ੍ਹ ਦਿੱਤੀ ਹੈ। ਨੈਕਸਟ ਹੈ ਜੀ ਆਪਣੇ ਕੋਲ ਆਪੇ ਫਾਥੜੀਏ ਤੈਨੂੰ ਡੈਸ਼ ਛੁਡਾਵੇ। ਕੌਣ ਛੁਡਾਵੇ? ਰੱਬ ਛੁਡਾਵੇ, ਵੈਰੀ ਛੁਡਾਵੇ ਜਾਂ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਕਰੈਕਟ ਹੈ ਆਪਣੇ ਕੋਲ ਆਪਸ਼ਨ ਏ, ਕੌਣ ਛੁਡਾਵੇ। ਆਪੇ ਫਾਥੜੀਏ ਤੈਨੂੰ ਕੌਣ ਛੁਡਾਵੇ।
ਇਹਦਾ ਮੀਨਿੰਗ ਕੀ ਹੈ ਅਖਾਣ ਦਾ, ਉਹ ਵੀ ਦੇਖਦੇ ਹਾਂ। ਜਾਣ ਬੁੱਝ ਕੇ ਕੋਈ ਮੁਸ਼ਕਿਲ ਵਿੱਚ ਫਸ ਜਾਵੇ ਤੇ ਕੋਈ ਮਦਦ ਨਹੀਂ ਕਰਦਾ। ਜਿਵੇਂ ਕਿ ਆਪਾਂ ਦੇਖੀਏ ਕੋਈ ਮੁੰਡਾ ਹੋਏ, ਉਹ ਆਪਦੀ ਮਰਜ਼ੀ ਦੇ ਨਾਲ ਲਵ ਮੈਰਿਜ ਕਰਾ ਲੇ ਅਤੇ ਬਾਅਦ ਵਿੱਚ ਉਹਦੀ ਬਣੇ ਨਾ ਕੁੜੀ ਦੇ ਨਾਲ, ਤਾਂ ਉਸ ਟਾਈਮ 'ਤੇ ਘਰ ਦੇ ਫਿਰ ਕਹਿੰਦੇ ਆ, ਆਪੇ ਫਾਥੜੀਏ ਤੈਨੂੰ ਕੌਣ ਛੁਡਾਵੇ, ਜੇ ਤੂੰ ਆਪੇ ਮੁਸੀਬਤ ਆਪਦੇ ਗਲ ਪਾਈ ਹੈ ਤਾਂ ਹੁਣ ਤੂੰ ਆਪ ਹੀ ਝੇਲ, ਅਸੀਂ ਕੁਝ ਨਹੀਂ ਕਰ ਸਕਦੇ। ਨੈਕਸਟ ਆ ਜੀ ਆਪਣੇ ਕੋਲ, ਓੜਕ ਬੱਚੇ ਮੂਲਿਆ ਨੂੰ ਡੈਸ਼ ਬਹਿਣਾ। ਘਰ ਵਿੱਚ ਬਹਿਣਾ, ਦੁਕਾਨ 'ਤੇ ਬਹਿਣਾ, ਹੱਟੀ ਬਹਿਣਾ ਜਾਂ ਫਿਰ ਵਿਹੜੇ ਬਹਿਣਾ। ਤਾਂ ਹੱਟੀ ਬਹਿਣਾ ਹੈ ਜੀ, ਸੀ ਜਿਹੜੀ ਆਪਸ਼ਨ ਹੈ ਰਾਈਟ ਹੈ, ਹੱਟੀ ਬਹਿਣਾ। ਓੜਕ ਬੱਚੇ ਮੂਲਿਆਂ ਨੂੰ ਹੱਟੀ ਬਹਿਣਾ। ਹੁਣ ਇਹਦਾ ਮੀਨਿੰਗ ਕੀ ਹੈ, ਆਪਾਂ ਉਹ ਵੀ ਦੇਖ ਲੈਂਦੇ ਹਾਂ, ਕਿਉਂਕਿ ਅਖਾਣ ਬਹੁਤ IMPORTANT ਹੈ, ਬਹੁਤ ਵਾਰ ਪੇਪਰ ਦੇ ਵਿੱਚ ਇਹ ਰਿਪੀਟ ਹੋ ਚੁੱਕਿਆ। ਤੇ ਇਹਦਾ ਮੀਨਿੰਗ ਦੇਖਦੇ ਹਾਂ। ਜਦੋਂ ਨਲਾਇਕ ਬੰਦੇ ਭੱਜ ਨੱਸ ਤਾਂ ਬਹੁਤ ਕਰਦੇ ਆ ਪਰ ਬਣਦਾ ਕੁਝ ਵੀ ਨਹੀਂ, ਅਖੀਰ ਤੇ ਫਿਰ ਘਰਦਿਆਂ ਦਾ ਆਸਰਾ ਲੈ ਕੇ ਪਹਿਲੇ ਕੰਮ ਨੂੰ ਹੀ ਦੁਬਾਰਾ ਲੱਗ ਜਾਂਦੇ ਆ, ਉਸ ਟਾਈਮ ਤੇ ਬੋਲਿਆ ਜਾਂਦਾ ਓੜਕ ਬੱਚੇ ਮੂਲਿਆਂ ਨੂੰ ਹੱਟੀ ਬਹਿਣਾ। ਮੀਨਸ ਕਿ ਜਦੋਂ ਕੋਈ ਬੰਦਾ ਆਪਦੀ ਭੱਜ ਨੱਸ ਤਾਂ ਬਹੁਤ ਕਰੇ ਪਰ ਅਖੀਰ ਤੇ ਫਿਰ ਉਹਨੂੰ ਆਪਦੇ ਘਰ 'ਚ ਉਹੀ ਪੁਰਾਣਾ ਕੰਮ ਕਰਨਾ ਪੈ ਜੇ, ਹੱਟੀ ਤੇ ਹੀ ਬਹਿਣਾ ਪੈ ਜੇ ਪਿੱਛੋਂ। ਮੀਨਸ ਕਿ ਹੱਟੀ ਤੇ ਉਂਝ ਨਹੀਂ ਬਹਿਣਾ ਕਿ ਜੇ ਕੋਈ ਕੰਮ ਹੈ, ਮੰਨ ਲਓ ਕਿ ਕੋਈ ਖੇਤੀਬਾੜੀ ਕਰਦਾ, ਉਹਨੇ ਬਾਹਰ ਜਾਣ ਲਈ ਬੜੇ ਚਾਰੇ ਮਾਰੇ ਆ, ਆਪਦਾ ਖੇਤ ਵੀ ਵੇਚ ਦਿੰਦਾ ਹੈ ਨਾ, ਸਭ ਕੁਝ ਕਰ ਲੈਂਦਾ, ਪਰ ਅਖੀਰ 'ਤੇ ਬਣਦਾ ਜੁੜਦਾ ਕੁਝ ਨਹੀਂ, ਫਿਰ ਐਂਡ 'ਤੇ ਆ ਕੇ ਫਿਰ ਉਹ ਖੇਤੀ ਕਰਨੀ ਲੱਗ ਜੇ ਤਾਂ ਉਸ ਟਾਈਮ 'ਤੇ ਬੋਲਾਂਗੇ ਓੜਕ ਬੱਚੇ ਮੂਲਿਆਂ ਨੂੰ ਹੱਟੀ ਬਹਿਣਾ, ਕਿ ਫਿਰ ਅਖੀਰ 'ਤੇ ਖੇਤੀਬਾੜੀ 'ਤੇ ਹੀ ਆ ਗਿਆ ਉਹ। ਅਗਲੀ ਅਖਾਣ ਹੈ ਜਿਹੜੀ, ਉਹ ਫਿਰੇ ਨੱਥ ਕਢਾਉਣ ਨੂੰ, ਉਹ ਫਿਰੇ ਨੱਕ ਵਢਾਉਣ ਨੂੰ। ਤੇ ਇਹਦਾ ਆਪਾਂ ਮੀਨਿੰਗ ਦੱਸਣਾ ਕੀ ਹੈ, ਜਦੋਂ ਕੋਈ ਬੰਦਾ ਕਿਸੇ ਤੋਂ ਬਹੁਤੀ ਆਸ ਰੱਖਦਾ ਹੋਵੇ ਪਰ ਉਹ ਪੁਰਸ਼ ਉਸਦੇ ਉਲਟ ਸੋਚਦਾ ਹੋਵੇ। ਬੀ ਆਪਸ਼ਨ ਹੈ ਜਦੋਂ ਕੋਈ ਬੰਦਾ ਬਹੁਤੀ ਆਸ ਕਿਸੇ ਤੋਂ ਰੱਖੇ ਤੇ ਉਹਦੀ ਪੂਰੀ ਹੋ ਜਾਵੇ। ਸੀ ਆਪਸ਼ਨ ਹੈ ਜਦੋਂ ਕੋਈ ਬੰਦਾ ਨੱਥ ਘੜਦਾ ਹੋਵੇ ਤੇ ਬਹੁਤ ਸਾਰੀਆਂ ਨੱਥਾਂ ਘੜ ਦੇਵੇ। ਤੇ ਡੀ ਆਪਸ਼ਨ ਹੈ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਕਰੈਕਟ ਹੈ ਆਪਣੇ ਕੋਲ ਆਪਸ਼ਨ ਏ, ਜਦੋਂ ਕੋਈ ਬੰਦਾ ਕਿਸੇ ਤੋਂ ਬਹੁਤੀ ਆਸ ਰੱਖੇ ਪਰ ਉਹ ਉਹਦੇ ਉਲਟ ਹੀ ਕੰਮ ਕਰਦਾ ਹੋਵੇ, ਉਲਟ ਹੀ ਸੋਚਦਾ ਹੋਵੇ, ਤਾਂ ਉਸ ਟਾਈਮ ਤੇ ਬੋਲਿਆ ਜਾਂਦਾ ਉਹ ਫਿਰੇ ਨੱਥ ਕਢਾਉਣ ਨੂੰ, ਉਹ ਫਿਰੇ ਨੱਕ ਵਢਾਉਣ ਨੂੰ। ਕਿ ਮਾਂ-ਬਾਪ ਜਦੋਂ ਬਹੁਤ ਉਮੀਦ ਲਾ ਲੈਂਦੇ ਬੱਚੇ ਤੋਂ ਤਾਂ ਉਹ ਉਹਦੇ ਤੇ ਖਰਾ ਨਾ ਉਤਰੇ, ਤਾਂ ਉਸ ਟਾਈਮ ਦੇ ਉੱਪਰ ਇਹ ਅਖਾਣ ਵਰਤੀ ਜਾਂਦੀ ਹੈ। ਅਗਲਾ ਅਖਾਣ ਹੈ, ਉਖਲੀ ਵਿੱਚ ਸਿਰ ਦਿੱਤਾ ਤਾਂ ਡੈਸ਼ ਦਾ ਕੀ ਡਰ। ਆਪਸ਼ਨਸ ਨੇ ਡੰਡਿਆਂ ਦਾ, ਡਾਂਗਾਂ ਦਾ, ਮੋਹਲਿਆਂ ਦਾ ਕੀ ਡਰ, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਆਨਸਰ ਸੀ ਰਾਈਟ ਹੈ, ਉਖਲੀ ਵਿੱਚ ਸਿਰ ਦਿੱਤਾ ਤਾਂ ਮੋਹਲਿਆਂ ਦਾ ਕੀ ਡਰ। ਹੁਣ ਇਹਦੀ ਅਗਰ ਆਪਾਂ ਮੀਨਿੰਗ ਦੀ ਗੱਲ ਕਰੀਏ ਤਾਂ ਉਹ ਕੀ ਹੈ, ਜਦੋਂ ਕਿਸੇ ਔਖੇ ਕੰਮ ਦਾ ਆਪਾਂ ਬੀੜਾ ਚੁੱਕੀਏ ਤੇ ਰਾਹ ਵਿੱਚ ਰੁਕਾਵਟਾਂ ਆਉਣ ਤਾਂ ਆਪਣੇ ਆਪ ਨੂੰ ਹੌਸਲਾ ਦੇਣ ਲਈ ਇਹ ਅਖਾਣ ਵਰਤੀ ਜਾਂਦੀ ਹੈ, ਉਖਲੀ ਵਿੱਚ ਸਿਰ ਦਿੱਤਾ ਤਾਂ ਮੋਹਲਿਆਂ ਦਾ ਕੀ ਡਰ। ਜਿਵੇਂ ਕਿ ਹੁਣ ਆਪਾਂ ਪੇਪਰ ਜਿਹੜਾ ਐਗਜ਼ਾਮ ਕਰੈਕ ਕਰਨਾ, ਆਪਾਂ ਸੋਚ ਲਿਆ, ਆਪਾਂ ਠਾਣ ਲਿਆ ਔਖੇ ਕੰਮ ਨੂੰ, ਤੇ ਫਿਰ ਜੋ ਮਰਜ਼ੀ ਆ ਜੇ, ਕੁਛ ਵੀ ਹੋ ਜੇ ਰਸਤੇ 'ਚ, ਜਿੰਨੀ ਮਰਜ਼ੀ ਔਂਕੜਾਂ ਆਉਣ, ਪਰ ਆਪਾਂ ਫਿਰ ਉਹਨੂੰ ਅਖੀਰ ਤੱਕ ਲੈ ਕੇ ਜਾਵਾਂਗੇ। ਆਪਦੇ ਆਪ ਨੂੰ ਮੋਟੀਵੇਟ ਕਿਵੇਂ ਕਰਾਂਗੇ? ਉਖਲੀ ਵਿੱਚ ਸਿਰ ਦਿੱਤਾ ਤਾਂ ਮੋਹਲਿਆਂ ਦਾ ਕੀ ਡਰ। ਨੈਕਸਟ ਦੇਖਦੇ ਹਾਂ, ਧਿਆਏ ਡੈਸ਼ ਕਟੋਰਾ ਲੱਭਾ ਪਾਣੀ ਪੀ ਪੀ ਆਫਰਿਆ।
ਤਿਹਾਏ ਬੰਦੇ, ਤਿਹਾਏ ਜੱਟ, ਬੁੱਢੇ ਨੂੰ ਜਾਂ ਬੱਚੇ ਨੂੰ। ਤਾਂ ਕਰੈਕਟ ਹੈ ਆਪਸ਼ਨ ਬੀ, ਤਿਹਾਏ ਜੱਟ ਕਟੋਰਾ ਲੱਭਾ, ਪਾਣੀ ਪੀ ਪੀ ਆਫਰਿਆ। ਮੀਨਿੰਗ ਇਹਦਾ ਕੀ ਹੈ ਕਿ ਜਦੋਂ ਕੋਈ ਨੋਰਮਲ ਜਿਹਾ ਇਨਸਾਨ ਹੁੰਦਾ ਤਾਂ ਉਹਨੂੰ ਬੜੀ ਕੋਈ ਵੱਡੀ ਚੀਜ਼ ਮਿਲ ਜੇ ਤਾਂ ਉਦੋਂ ਫਿਰ ਉਹ ਉਹਦੀ ਦੁਰਵਰਤੋਂ ਕਰੇ। ਕਿ ਜਦੋਂ ਕਿਸੇ ਨੂੰ, ਜਿਵੇਂ ਕਿ ਆਪਾਂ ਮੰਨ ਲਈਏ ਕਿ ਕਿਸੇ ਨੂੰ ਹੀਰਾ ਲੱਭ ਜੇ ਤਾਂ ਉਹਨੂੰ ਪਤਾ ਨਾ ਹੋਏ ਕਿ ਹੀਰਾ, ਤਾਂ ਉਹ ਐਵੇਂ ਉਹਨੂੰ ਸੁੱਟੀ ਜਾਵੇ ਕਿਤੇ, ਉਸ ਟਾਈਮ ਦੇ ਉੱਪਰ ਕਵਾਂਗੇ ਤਿਹਾਏ ਜੱਟ ਕਟੋਰਾ ਲੱਭਾ, ਪਾਣੀ ਪੀ ਪੀ ਆਫਰਿਆ। ਨੈਕਸਟ ਆਪਣੇ ਕੋਲ ਹੈ ਉਲਟੀ ਵਾੜ ਖੇਤ ਨੂੰ ਖਾਏ। ਇਹ ਆਪਣੇ ਕੋਲ ਅਖਾਣ ਹੈ, ਇਹਦਾ ਆਪਾਂ ਮੀਨਿੰਗ ਦੱਸਣਾ। ਆਪਸ਼ਨ ਹੈ ਜਦੋਂ ਰਖਵਾਲੇ ਹੀ ਨੁਕਸਾਨ ਕਰਨ। ਨੈਕਸਟ ਹੈ ਖੇਤ ਦੀ ਵਾੜ ਖੇਤ ਨੂੰ ਖਾ ਜਾਵੇ। ਆਪਸ਼ਨ ਸੀ ਜਦੋਂ ਗਲਤ ਵਾੜ ਕਰ ਦਿੱਤੀ ਜਾਵੇ ਤੇ ਉਹ ਉਲਟ ਜਾਵੇ। ਡੀ ਉਪਰੋਕਤ ਸਾਰੇ। ਰਾਈਟ ਆਨਸਰ ਹੈ ਆਪਣੇ ਕੋਲ ਆਪਸ਼ਨ ਏ, ਉਲਟੀ ਵਾੜ ਖੇਤ ਨੂੰ ਖਾਏ ਜਦੋਂ ਰਖਵਾਲੇ ਹੀ ਨੁਕਸਾਨ ਕਰਨ। ਤਾਂ ਇਹਦਾ ਆਪਾਂ ਅਗਰ ਮੀਨਿੰਗ ਇਹੀ ਹੈ ਕਿ ਜਦੋਂ ਰਖਵਾਲੇ ਹੀ ਨੁਕਸਾਨ ਕਰਨ। ਫੋਰ ਐਗਜ਼ਾਮਪਲ ਕਿ ਜਦੋਂ ਆਪਾਂ ਆਪਦਾ ਕੋਈ ਕੰਮ ਸ਼ੁਰੂ ਕੀਤਾ ਤਾਂ ਆਪਾਂ ਆਪਦੇ ਬੜੇ ਹੀ ਨਜ਼ਦੀਕੀ ਨੂੰ ਆਪਣਾ ਕੰਮ ਕੋਈ ਸੌਂਪ ਦਈਏ ਤਾਂ ਉਲਟਾ ਉਹ ਹੀ ਉੱਥੇ ਬੇਈਮਾਨੀ ਕਰਨ ਲੱਗ ਜੇ, ਤਾਂ ਉਸ ਟਾਈਮ ਦੇ ਉੱਪਰ ਇਹ ਅਖਾਣ ਵਰ ਵਰਤਾਂਗੇ ਉਲਟੀ ਵਾੜ ਖੇਤ ਨੂੰ ਖਾਏ। ਅਗਲਾ ਅਖਾਣ ਹੈ ਜੀ ਉਲਟੇ ਬਾਂਸ ਬਰੇਲੀ ਨੂੰ। ਆਪਸ਼ਨਸ ਨੇ ਸਾਡੇ ਕੋਲ ਜਦੋਂ ਬਾਂਸ ਬਰੇਲੀ ਨੂੰ ਉਲਟ ਜਾਣ, ਬਾਂਸ ਦੀ ਖੇਤੀ ਬਰੇਲੀ ਵਿੱਚ ਹੋਣਾ। ਆਪਸ਼ਨ ਸੀ ਕੋਈ ਚੀਜ਼ ਜਿੱਥੋਂ ਚੱਲੇ ਉੱਥੇ ਹੀ ਆ ਜਾਵੇ। ਆਪਸ਼ਨ ਡੀ ਉਪਰੋਕਤ ਸਾਰੇ। ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਸੀ, ਕੋਈ ਚੀਜ਼ ਜਿੱਥੋਂ ਚੱਲੇ ਉੱਥੇ ਹੀ ਆ ਜਾਵੇ ਤਾਂ ਉਸ ਟਾਈਮ ਦੇ ਉੱਪਰ ਬੋਲਿਆ ਜਾਂਦਾ ਹੈ ਉਲਟੇ ਬਾਂਸ ਬਰੇਲੀ ਨੂੰ। ਹੁਣ ਇਹਦੀ ਆਪਾਂ ਐਗਜ਼ਾਮਪਲ ਨਾਲ ਸਮਝੀਏ ਕਿ ਜਿਵੇਂ ਕਿ ਆਪਣੇ ਵਿਆਹਾਂ ਦੇ ਵਿੱਚ ਹੁੰਦਾ ਕਿ ਆਪਾਂ ਕਿਸੇ ਨੂੰ ਸੂਟ ਦੇਣੇ ਹੁੰਦੇ ਆ, ਹੈ ਨਾ, ਆਪਣੇ ਕਲਚਰ ਦੇ ਵਿੱਚ ਇੱਕ ਇਹ ਰਸਮ ਹੈ ਕਿ ਮੁੰਡੇ ਦਾ ਵਿਆਹ ਕਰੋ ਤਾਂ ਹਾਂ ਵੀ ਸੂਟ ਦਿੰਦੇ ਆ। ਉਹ ਅੱਗੇ ਆਈ ਚਲਾਈ ਉਹ ਸੂਟਾਂ ਦੀ ਚੱਲਦੀ ਰਹੇ, ਉਹ ਅੱਗੇ ਜਾਏ, ਉਹ ਅੱਗੇ ਜਾਏ, ਫਿਰ ਉੱਥੋਂ ਮੁੜ ਕੇ ਫਿਰ ਉਹ ਆਪਣੇ ਘਰ 'ਚ ਜੇ ਕੋਈ ਸੂਟ ਆ ਜਾਏ ਤਾਂ ਉਸ ਟਾਈਮ ਦੇ ਉੱਪਰ ਬੋਲਿਆ ਜਾਂਦਾ ਉਲਟੇ ਬਾਂਸ ਬਰੇਲੀ ਨੂੰ। ਜਿੱਥੋਂ ਕੋਈ ਚੀਜ਼ ਚੱਲੀ ਉੱਥੇ ਹੀ ਵਾਪਸ ਆ ਗਈ, ਤਾਂ ਇਹ ਅਖਾਣ ਉਦੋਂ ਵਰਤੀ ਜਾਂਦੀ ਹੈ। ਉਮੀਦ ਕਰਦੀ ਹਾਂ ਕਿ ਕਲਾਸ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇਕਰ ਤੁਹਾਨੂੰ ਮੇਰੀ ਕਲਾਸ ਵਧੀਆ ਲੱਗੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਮੇਰੀ ਵੀਡੀਓਜ਼ ਨੂੰ ਲਾਈਕ ਵੀ ਕਰੋ ਤੇ ਸ਼ੇਅਰ ਵੀ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸੋ ਕਿ ਤੁਸੀਂ ਕਿਹੜੇ ਟੌਪਿਕ ਦੀ ਤਿਆਰੀ ਕਰਨਾ ਚਾਹੁੰਦੇ ਹੋ, ਆਪਾਂ ਉਹਦੀਆਂ ਵੀਡੀਓਜ਼ ਜ਼ਿਆਦਾ ਲੈ ਕੇ ਆਵਾਂਗੇ। Thank you so much.